ਤੇ ਹਾਕਮਾਂ ਨਾਲ ਰਲ ਕੇ ਭਾਈ ਮਨੀ ਸਿੰਘ ਆਇਆ ਏ।
ਦਿਓ ਰਾਹ ਦਿਓ ਹੁਣ। ਚਲੋ ਚੱਲਦੇ ਚਲੋ ਚਲੋ ਮੇਰਾ ਵੀਰ ਜੀ, ਮਗਰ ਵਿੱਚ ਜਕੜਾ ਵੇਖੋ ਮਗਰ। ਚਲੋ ਮੇਰਾ ਵੀਰਾ ਜੀ, ਚਲੋ ਚਲੋ ਮੇਰਾ ਵੀਰਾ ਜੀ, ਵੇਖੋ। ਚਲੋ ਮੇਰੇ ਵੀ, ਸ਼ਾਬਾਸ਼। ਆਜੋ ਆਜੋ ਵੀਰ ਜੀ।
ਓ ਯਾਰ,
ਯਾਰ, ਪਿੱਛੇ ਆਜੋ, ਕੀ ਕਰਦੇ ਪਏ ਹੋ?
ਰਾਘਵ ਨਹੀਂ ਹਟਿਆ, ਹੁਣ ਮੈਂ ਦੱਸ ਕੀ।
ਉਹ ਯਾਰ, ਪਿੱਛੇ ਆਜੋ, ਫਿਰ ਉਹੀ ਪਿੱਛੇ ਨੂੰ ਤੰਗ ਕਰਦੇ ਪਏ। ਰਾਘਵ, ਪਿੱਛੇ ਆ ਯਾਰ।
ਰਾਘਵ ਕਿੱਥੇ ਕਿੱਥੇ?
ਸਾਹਿਬ ਦਾ ਜੋ ਫਰਮਾਨ ਹੈ, ਜੋ ਉਹਨਾਂ ਦਾ ਹੁਕਮ ਹੈ, ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ। ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ। ਜੋ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ, ਉਸ ਪੱਤਰ ਦਾ ਉਸ ਪੱਤਰ ਦਾ ਲਿਫਾਫਾ ਬੰਦ ਜਵਾਬ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ। ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸ ਤੇ ਕੀ ਫੈਸਲਾ ਕਰਦੇ ਆ, ਇਹ ਬਾਅਦ ਦੀਆਂ ਗੱਲਾਂ ਨੇ। ਸੋ ਇੱਕ ਨਿਮਾਣੇ ਸੇਵਕ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਆਪਣਾ ਜਿਹੜਾ ਜਵਾਬ ਆ, ਉਹ ਬੰਦ ਲਿਫਾਫੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ, ਜੋ ਉਹਨਾਂ ਦੀ ਡਿਊਟੀ ਬਣਦੀ ਆ।
ਪਰ ਜੇ ਕੋਈ ਕਾਰਵਾਈ ਹੁੰਦੀ ਆ ਫਿਰ, ਜੇ ਕੋਈ ਕਾਰਵਾਈ ਕਰਦੇ ਸਿੰਘ ਸਾਹਿਬ ਫਿਰ?
ਦੇਖੋ ਜੀ, ਜੋ ਅਸੀਂ ਪੇਸ਼ ਕਰਦੇ ਨਹੀਂ ਹੋਏ, ਸਿੰਘ ਸਾਹਿਬ ਦੇ ਤਾਂ ਹੁਕਮਾਂ ਦੇ ਤਹਿਤ ਹੀ ਅਸੀਂ ਪੇਸ਼ ਹੋਏ ਹਾਂ। ਜੋ ਸਿੰਘ ਸਾਹਿਬ ਹੁਕਮ ਲਾਉਣਗੇ ਸ਼੍ਰੋਮਣੀ, ਭਾਵੇਂ ਕਿ ਉਹ ਜਿਹੜਾ ਜਿਹੜਾ ਇਹ ਮਾਮਲਾ ਵਾ, ਇਹ ਬਹੁਤ ਦੇਰ ਪਹਿਲਾਂ ਦਾ, ਅਵਤਾਰ ਸਿੰਘ ਜੀ ਮੱਕੜ ਜਿਹੜੇ ਕਿ ਪ੍ਰਧਾਨ ਸੀ, ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮੌਜੂਦਾ ਸਮੇਂ 'ਚ ਬਣਦੀ ਡਿਊਟੀ ਮੁਤਾਬਕ ਜੋ ਅਕਾਲ ਤਖਤ ਸਾਹਿਬ ਨੇ ਜਾਣਕਾਰੀ ਮੰਗੀ ਆ, ਜੋ ਪੱਖ ਮੰਗਿਆ, ਉਹ ਪੱਖ ਜਿਹੜਾ ਵਾ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ।
ਮੱਕੜ ਸਾਹਿਬ ਦੇ ਉੱਤੇ, ਇੱਕ ਮਿੰਟ, ਮੱਕੜ ਸਾਹਿਬ ਉਹਨਾਂ ਸਾਹਿਬ ਵੱਲੋਂ ਵੀ ਇੱਕ ਪੱਖ ਦਿੱਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ? ਗਰੇਵਾਲ ਸਾਹਿਬ, ਇੱਕ ਸਵਾਲ ਤੇ ਮੱਕੜ ਸਾਹਿਬ ਦੇ ਉੱਤੇ ਪਾਤੀ ਗੱਲ ਸਾਰੀ ਹੁਣ।
ਨਹੀਂ ਜੀ, ਨਹੀਂ ਨਹੀਂ, ਕੋਈ ਮੱਕੜ ਸਾਹਿਬ ਦੀ ਨਹੀਂ ਗੱਲ ਪਾਈ ਗਈ, ਐਵੇਂ ਗਲਤ ਨਾ ਕੋਟ ਕਰੂ। ਮੈਂ ਵੈਸੇ ਗੱਲ ਕਰਦਾ ਕਿ ਉਹ ਹੈ ਨਹੀਂ ਗੇ, ਉਹ ਜਵਾਬ ਨਹੀਂ ਦੇਣਗੇ। ਅੱਜ ਦੇ ਮੌਜੂਦਾ ਪ੍ਰਬੰਧ ਨੇ, ਐਡਵੋਕੇਟ ਧਾਮੀ ਸਾਹਿਬ ਨੇ ਜਿਹੜਾ ਜਿਹੜਾ ਹੁਕਮ ਲੱਗਿਆ ਅਕਾਲ ਤਖਤ ਸਾਹਿਬ ਵੱਲੋਂ, ਉਹਦਾ ਜਿਹੜਾ ਜਵਾਬ ਦਿੱਤਾ।
ਗਰੇਵਾਲ ਸਾਹਿਬ, ਹੋਮ ਮਿਨਿਸਟਰ ਸਰ ਸੁਖਬੀਰ ਬਾਦਲ ਉਦੋਂ ਇਕੱਠੇ ਫੈਸਲੇ ਲਿੱਤੇ ਜਾਂਦੇ ਸਨ।
ਮੈਂ ਬਾਦਲ ਸਾਹਿਬ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਹੈਗਾ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਫਦ ਨਾਲ ਮੈਂ ਗਿਆ ਸੀ। ਉਹ ਅਕਾਲੀ ਦਲ ਦਾ ਵਫਦ ਵੱਖਰਾ ਸੀ, ਸ਼੍ਰੋਮਣੀ ਕਮੇਟੀ ਦਾ ਵਫਦ ਵੱਖਰਾ ਸੀ।
ਇਸ਼ਤਿਹਾਰ
ਸਾਹਿਬ ਜੀ ਤੋਂ ਪੰਜ ਸਿੰਘ ਸਾਹਿਬਾਨ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਾਸੋਂ ਸਪਸ਼ਟੀਕਰਨ ਮੰਗਿਆ ਸੀਗਾ ਔਰ ਅੱਜ ਉਹ ਆਪਣਾ ਸਪਸ਼ਟੀਕਰਨ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਨੇ ਔਰ ਉਸ ਸਪਸ਼ਟੀਕਰਨ ਨੂੰ ਆਉਣ ਵਾਲੇ ਦਿਨਾਂ ਵਿੱਚ ਜੋ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਖੋਲ੍ਹ ਕੇ, ਪੜ੍ਹ ਕੇ ਤੇ ਉਹਨੂੰ ਵਿਚਾਰਿਆ ਜਾਊਗਾ ਕਿ ਅੱਗੇ ਕੀ ਕਰਨਾ।
ਭਾਈ ਫੇਰ ਇਹ ਗਲਤ ਕੰਮ ਹੋ ਜਾਣਾ ਜੀ।
ਅਹ ਸਿੰਘ ਸਾਹਿਬ, ਕਦੋਂ ਤੱਕ ਹੋ ਜਾਏਗੀ ਮੀਟਿੰਗ ਅਗਲੀ ਜਾਂ ਕੋਈ ਅਹ, ਕੋਈ ਸਮਾਂ ਜਾਂ ਤਰੀਕ?
ਬਸ ਥੋੜ੍ਹੇ ਦਿਨਾਂ ਤੱਕ ਮੀਟਿੰਗ ਹੋਏਗੀ, ਥੋੜ੍ਹੇ ਦਿਨਾਂ ਤੱਕ,
ਬੈਠਕ ਕਦੋਂ ਤੱਕ ਹੋ ਸਕਦੀ ਹੈ ਜੀ? ਕਦੋਂ ਤੱਕ ਫੈਸਲਾ?
ਕਦੋਂ ਤੱਕ ਫੈਸਲਾ ਲਿਆ ਜਾ ਸਕਦਾ?
ਥੋੜ੍ਹੇ ਦਿਨਾਂ ਤੱਕ ਮੀਟਿੰਗ ਹੋਏਗੀ।
ਹਾਂਜੀ, ਥੋੜੇ ਦਿਨਾਂ ਤੱਕ। Thank you ਜੀ।